ਰੱਬ ਲੇਖਾ ਮੰਗੂਗਾ ਨਹੀਂ ਤੇ ਕੱਢ ਕੇ ਵਹੀ ਪੁਰਾਣੀ। ਲੜੀਏ ਪੜ ਸਤਗੁਰ ਦੀ ਬਾਣੀ।
ਮੱਕੀ ਲਈ ਵਾਹਣ ਤਿਆਰ ਹੋ ਰਿਹਾ ਜੀ। ਪਹਿਲਾਂ ਦੋ ਵਾਰੀ ਤਵੀਆਂ ਨਾਲ ਵਾਹਤਾ।
ਉਹ ਕਹਿੰਦਾ ਮੇਰੇ ਦੋ ਤਿੰਨ ਢਿੱਡ ਲਾ ਦੇ ਦੋ ਬਾਣੀਆਂ। ਕਹਿੰਦਾ ਕਹਿੰਦਾ ਇੱਕੋ ਹੀ ਨਹੀਂ ਪੂਰਾ ਹੋਣਾ, ਕਹਿੰਦਾ ਇੱਕੋ ਹੀ ਨਹੀਂ ਪੂਰਾ ਹੋਣਾ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਹੁਣ ਅਸੀਂ ਰੋਟੀ ਲੈ ਕੇ ਜਾ ਰਹੇ ਹਾਂ ਖੇਤ। ਤੁਸੀਂ ਦੇਖ ਸਕਦੇ ਹੋ ਸਾਡੇ ਸਾਰੇ ਯਾਰ ਦੋਸਤ, ਲੇਬਰ ਮਹਿਕਮਾ। ਤੇ ਹੁਣ ਅਸੀਂ ਵਾਹਣ ਤਿਆਰ ਕਰਕੇ ਪੂਰਾ ਤੇ ਮੱਕੀ ਬੀਜ ਦਾਂਗੇ। ਆਥਣ ਤੱਕ ਮੱਕੀ ਬੀਜਣੀ ਅਸੀਂ ਜਾਂ ਕੱਲ੍ਹ ਤੜਕੇ ਤੱਕ ਤੁਹਾਨੂੰ ਦਿਖਾਵਾਂਗੇ ਸਾਰਾ। ਤੁਸੀਂ ਮੱਕੀ ਬੀਜਤੀ, ਤੁਸੀਂ ਦੱਸੋ ਕਿਵੇਂ ਕਿੰਨੀ ਕੁ ਮੱਕੀ ਬੀਜੀ ਹੈ, ਕਿਹੜਾ ਬੀਜ ਬੀਜਿਆ ਗਾ, ਸਾਨੂੰ ਸਾਰਾ ਦੱਸੋ ਤਾਂ ਕਿ ਦਰਸ਼ਕਾਂ ਤੱਕ ਸੰਦੇਸ਼ ਪਹੁੰਚ ਸਕੇ।
ਨਾਲ ਦੇਖ ਕੇ ਪਾਉਣੀ ਦੀ, ਉਹ ਬੰਦੇ ਵਾਲੇ ਤੀ ਥੋੜੀ ਥੋੜੀ ਸਾਰਿਆਂ ਨੂੰ ਪਾ ਦਿੰਦਾ।
ਕੋਈ ਨਹੀਂ, ਲੰਗਰ ਵੱਡਾ ਤਾਂ।
ਮੱਕੀ ਲਈ ਵਾਹਣ ਤਿਆਰ ਹੋ ਰਿਹਾ ਜੀ। ਪਹਿਲਾਂ ਦੋ ਵਾਰੀ ਤਵੀਆਂ ਨਾਲ ਵਾਹਤਾ ਤੇ ਸਿਹਾਗਾ ਮਾਰਤੀ ਦੋ ਵਾਰੀ। ਹੁਣ ਹਲਾਂ ਨਾਲ ਵਾਹ ਰਹੇ ਹਾਂ। ਇਹ Farmtrac ਸੱਠ ਪੈਂਹਠ ਤੇ ਦੂਜਾ Farmtrac ਸਾਡਾ ਇਧਰ ਕੰਪਿਊਟਰ ਕਰਾ ਲਾ ਰਿਹਾ ਮਗਰ ਮਗਰ। ਤੁਸੀਂ ਦੱਸੋ ਆਪਣੇ ਟਰੈਕਟਰ ਦਾ ਕੀ ਕਿੰਨਾ ਖਰਚਾ ਖੁਰਚਾ, ਤੇਲ ਦਾ ਕਿੰਨਾ ਕੁ ਹੈਗਾ? ਇਹਨੂੰ ਅਸੀਂ ਤੂੜੀ ਵਾਲੇ ਤੇ ਲਾਉਂਦੇ ਹੁੰਦੇ ਹਾਂ Farmtrac ਸੱਠ ਪੈਂਹਠ ਨੂੰ, ਤੇ ਸੱਠ ਸੱਠ ਨੂੰ ਅਸੀਂ ਕੰਪਿਊਟਰ ਕਰਾ ਤੇ ਲਾਉਂਦੇ ਹੁੰਦੇ ਹਾਂ। ਇਧਰੋਂ ਮੱਕੀ ਦੀ ਬੀਜਣ ਵਾਲੀ ਜਿਹੜੀ ਵੱਢਣ ਵਾਲੀ ਮਸ਼ੀਨ ਆ, ਉਹ ਵੀ ਸੱਠ ਪੈਂਹਠ ਤੇ ਚੱਲੂਗੀ। ਉਹ ਸਾਡਾ ਕੁੱਪ ਲੱਗ ਰਿਹਾ। ਉਹ ਟਰੈਕਟਰ ਉੱਥੇ ਲੈ ਚੱਲ, ਚਾਹ ਪੀ ਲੈ, ਚਾਹ ਪੀ ਲੈ। ਤਾਂ ਕਹਿਤਾ ਜੀ, ਹੁਣ ਆਪਾਂ ਦੂਜੇ ਨੂੰ ਕਹਿਣ ਜਾਂਦੇ ਵੀ ਚਾਹ ਬਾਰੇ। ਹੌਲੀ ਹੌਲੀ ਜਾ ਰਹੇ ਹਾਂ। ਉਹ ਚਾਹ ਪੀ ਲੈ, ਉਹ ਚਾਹ ਪੀ ਲੈ, ਚਾਹ ਉੱਥੇ। ਚਲੋ ਹੁਣ ਚਾਹ ਪੀਣੀ ਆ। ਦੋ ਪੰਮੇ ਤੋਂ ਮੂਹਰੇ ਲੰਘ ਜਾਏਗਾ।
ਹਾਂ, ਮੈਂ ਕਿਹਾ ਦਿਖਾਵਾਂ
ਹੂੰ
ਐ ਤਾਂ ਮੈਨੂੰ ਮਾਗਰ ਛੱਡਤਾ, ਉਹਨੂੰ ਸਿਹਰਾ ਮਾਰਤਾ ਹੈ ਤਾਂ
ਉਹ ਖੜੀ। ਇਹ ਤਾਂ ਮੱਕੀ ਬੀਜੀ ਨੇ, ਆਪਾਂ ਕੁੱਪ ਕੱਪ ਲਾ ਲੈਂਦੇ।
ਫੁੱਲਾ ਮਾਂਗੇ
ਕਦੋਂ
ਹੁਣ ਚੱਲਾਂਗੇ ਬੰਦੇ ਝੱਟ ਨੂੰ।
ਤੇਰੇ ਗਾਲਾਂ ਪਈਆਂ ਸੀ ਘਰੇ ਓਏ
ਕਿਉਂ ਹੱਥ ਨੇ ਨਾ
ਵੀ ਤੂੰ ਸੁੱਖਾ ਵਾਲਾ ਪੀਣਾ?
ਨਾ ਮੈਂ ਕਦੋਂ ਪੀਤਾ, ਮੈਂ ਕਦੋਂ ਪੀਤਾ?
ਆ ਕੀ ਫਿਰ, ਆ ਕੀ ਆ ਕੀ ਹੈ?
ਬੀੜੀਆਂ ਨੇ ਬੀੜੀਆਂ
ਬੀੜੀਆਂ ਕਿਉਂ ਪੀਣਾ ਤੂੰ?
ਉਹੀ ਪੀ ਲੈਂਦੇ ਆ।
ਇਹ ਬਾਈ ਸਿਹਤ ਲਈ ਬਾਹਲੀਆਂ ਖਰਾਬ ਨੇ।
ਮੈਂ ਤਾਂ ਘਟਾ ਗਿਆ, ਘਟਾ ਗਿਆ ਮੈਂ ਤਾਂ ਬਾਹਲਾ ਕੁਛ ਦੇ ਹੁਣ ਤਾਂ ਭੈਣ ਦੀ ਹੋ ਮੈਂ ਤਾਂ ਪੰਮੇ ਨੂੰ ਵੀ ਨਹੀਂ ਉਹਦੇ ਮੈਨੂੰ ਜਾਣ ਕੇ ਮਗਰ ਰੱਖਦਾ ਹੈ ਲੋਚੜਿਆ ਨਾ।
ਹੈਂ? ਨਾ ਨਾ ਬਾਈ, ਬਾਈ ਕਹਿੰਦੇ ਕੰਮ ਉਹ ਖੜ, ਕਹਿੰਦੇ ਕੰਮ ਤੂੰ ਬਾਹਲਾ ਕਰਦਾ ਯਾਰ।
ਰਹਿਣ ਦੇ, ਰਹਿਣ ਦੇ, ਮੈਂ ਤਾਂ ਫੇਰ ਗੱਲ ਕਰੂੰ।
ਹੈਂ?
ਆਹੋ, ਕੰਮ ਤਾਂ ਕਰਦੇ, ਕੰਮ ਕਰਦੇ ਪੂਰਾ ਬਾਹਲਾ।
ਮਸ਼ੀਨ ਆ ਚੁੱਕੀ ਹੈ ਜੀ।
ਇਹ ਬਜਾਰਾ ਇਹ ਸਾਡਾ ਖੋਲ ਬੋਰੀ ਕਣਕ ਵੀ ਇਹ ਹੱਥ ਕਰਦਾ ਵਜਾਉਣ ਨੂੰ।
ਬੋਰੀ ਬੋਰੀ ਖੋਲੋ।
ਇਹ ਅੱਜ ਅਸੀਂ ਇਹ ਅੱਜ ਅਸੀਂ ਪਹਿਲਾਂ ਉੱਥੇ ਪੈਨਰ ਬੀਜ ਚੁੱਕੇ ਹਾਂ ਤੇ ਹੁਣ ਇਹ ਅਸੀਂ ਇੱਥੇ ਥੋੜ੍ਹਾ ਜਿਹਾ ਵਾਹਣ ਅੱਡ ਇਹ ਲక్ష్ਮੀ ਇਹ ਚਾਰੇ ਵਾਸਤੇ ਬੀਜਦੇ ਹਾਂ।
ਇਹ ਬਜ਼ਾਰਾ ਐ ਸੀ ਜੀ ਆਪਣਾ, ਇਹ ਕੈਂਸਲ ਕਰਦੇ ਸੀ ਪਹਿਲਾਂ, ਅੱਜ ਫੇਰ ਰਹਿ ਬਣ।
ਇਹ ਇਹ ਪਹਿਲਾਂ ਅਸੀਂ ਉੱਧਰ ਅੱਠ ਨੌ ਕਿੱਲੇ ਬੀਜ ਤੇ ਜੀ, ਫਿਰ ਆਹ ਕਹਿੰਦੇ ਵੀ ਆਹ ਬੀਜਾਂਗੇ ਕਿ ਨਾ, ਫਿਰ ਇਹ ਅਸੀਂ ਆਖਿਆ ਇਹ ਵੀ ਬੀਜ ਹੀ ਲੈਂਦੇ ਹਾਂ, ਇੱਥੇ ਬੀਜ ਥੋੜ੍ਹਾ ਜਿਹਾ ਹੋਰ ਪਾਤਾ ਤੇ ਹੁਣ ਅਸੀਂ ਫਿਰ ਬਾਈ ਸੱਦਿਆ ਤੇ ਇਹ ਬੀਜ ਰਹੇ ਨੇ ਹੁਣ। ਉਹ ਜਿਹੜੀ ਅਸੀਂ ਕੱਲ੍ਹ ਬੀਜੀ ਹੈਗੀ ਉਹਦੇ ਸ਼ਾਰਟ ਵੀ ਵਿੱਚ ਐਡ ਕਰ ਦਿਆਂਗੇ, ਤੁਹਾਨੂੰ ਦਿਖਾਵਾਂਗੇ। ਉਹ ਵਾਹਣ ਵੀ ਅਸੀਂ ਬੀਜਿਆ ਹੈਗਾ, ਉਹਦੇ ਸ਼ਾਰਟ ਐਡ ਕਰ ਦਿਆਂਗੇ। ਇਹ ਬੀਜ ਆਹ ਹੈਗਾ। ਤੁਸੀਂ ਦੱਸੋ ਮੱਕੀ ਦਾ ਕਿਹੜਾ ਕਿਹੜਾ ਬੀਜ ਬੀਜਿਆ?
ਵਰਗੀ ਓਏ ਤਾਂ ਖਰਾਬ ਹੋਈ।
ਆਹ ਥੋੜ੍ਹਾ ਜਿਹਾ ਸਾਡੇ ਕੋਲ ਬਚਿਆ ਪਿਆ ਸੀ ਪੈਨਰ। ਆਹ ਕਿਹੜੀ ਹੈ ਰਾਸ਼ੀ?
ਇਹ ਰਾਸ਼ੀ ਦੀ ਹੈ ਜੀ, ਉਹਦਾ ਚਾਰੇ ਵਾਸਤੇ ਹੁੰਦੀ ਹੈ, ਪਰ ਆਪਾਂ
ਰਾਸ਼ੀ ਦੀ ਕਿਹੜੀ? ਇਹ ਚਾਰੇ ਵਾਸਤੇ ਕੋਈ ਗੱਲ ਨਹੀਂ, ਦੇਖਾਂਗੇ ਮੌਕੇ ਤੇ, ਚਾਰ ਰੁਪਏ ਆਪਾਂ ਚਾਰ ਪਾ ਲਾਂਗੇ, ਨਹੀਂ ਚਾਰ ਦੇ, ਹਨਾ ਬਾਈ ਜੀ?
ਹੈ ਵੀਰੇ।
ਹੋਰ ਬਾਈ ਜੀ ਕਿਵੇਂ ਹੋ?
ਠੀਕ ਹੈ ਜੀ, ਵਧੀਆ।
ਠੀਕ।
ਬਾਈ ਦਾ ਨੰਬਰ ਬੁਲਵਾ ਦੇ, ਕਈ ਵਾਰ ਕਿਸੇ ਨੇ ਮੱਕੀ ਬੀਜਾਉਣੀ।
ਆਪਣਾ ਨੰਬਰ ਦੱਸੋ ਜੀ, ਕਈ ਵਾਰ ਲੋਕਾਂ ਨੇ ਮੱਕੀ ਬਿਜਵਾਉਣੀ ਹੋਵੇ। ਤੁਸੀਂ ਦੱਸੋ ਜੀ।
ਅਠਾਨਵੇਂ ਸੱਤ ਸੌ ਚੌਵੀ ਤੀਹ ਅੱਠ ਸੌ ਬੱਤੀ, ਤੀਹ ਅੱਠ ਸੌ ਬੱਤੀ।
ਅਠਾਨਵੇਂ ਸੱਤ ਸੌ ਚੌਵੀ ਤੀਹ ਅੱਠ ਸੌ ਬੱਤੀ। ਇਹ ਆਪਣੇ ਪਿੰਡ ਇਹਨਾਂ ਦਾ ਬਾਈਆਂ ਦਾ ਪੰਧੇਰਾ, ਜ਼ਿਲ੍ਹਾ ਬਰਨਾਲਾ ਗਾ, ਤੇ ਇੱਥੇ ਆਸ-ਪਾਸ ਦੇ ਪਿੰਡਾਂ ਨੇ ਕਿਸੇ ਨੇ ਵੀ ਮੱਕੀ ਬਿਜਾਉਣੀ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ ਗਾ।
ਸਾਰੀ ਇਕੱਠੀ ਹੋਣੀ ਵੀ ਸਾਰੀ ਇਹਨਾਂ ਦਾ ਦਾਣਾ ਦੇਣਾ ਜੀ।
ਨੌ ਸੌ ਤਰੇਹਠ ਟਰੈਕਟਰ ਆ ਬਾਈਆਂ ਕੋਲੇ। ਇਹ ਆਪਣੇ ਕੋਲੇ ਆਹ ਤਿੰਨ ਕੁ ਕਿੱਲਿਆਂ ਦਾ, ਢਾਈ ਤਿੰਨ ਕਿੱਲਿਆਂ ਦਾ ਬੀਜ ਹੈਗਾ।
ਆ ਪੈਨਰ ਦਾ ਜੀ, ਇਹਦਾ ਜੀ, ਆਹ ਆਹ ਬਹਿਰ ਦੀ ਆ ਇਕਾਨਵੇਂ।
ਕੱਲ੍ਹ ਅਸੀਂ ਅੱਠ ਨੌ ਕਿੱਲੇ ਬੀਜ ਤੇ ਤੁਹਾਨੂੰ ਦੱਸ ਚੁੱਕੇ ਹਾਂ ਪਹਿਲਾਂ। ਖੁੱਡ ਚੈੱਕ ਕਰੋ ਖੁੱਡ। ਇਹ ਉਹ ਧੁਰ ਤੱਕ ਦਸ ਕਿੱਲਿਆਂ ਦਾ ਪਟਾ ਹੈ ਜੀ, ਅਸੀਂ ਐਤਕੀ ਰੱਖਿਆ ਹੈਗਾ।
ਪੱਲੀਆਂ ਪੱਲੀਆਂ ਲਿਆ ਨੀ ਵਕੀਲ, ਪੱਲੀਆਂ।
ਰੱਬ ਲੇਖਾ ਮੰਗੂਗਾ ਨਹੀਂ ਤੇ ਕੱਢ ਕੇ ਵਹੀ ਪੁਰਾਣੀ।
ਵਿੱਚ ਹੀ ਉਧਰ ਤੂੜੀ ਦਾ ਕੰਮ ਚੱਲੀ ਜਾਂਦਾ, ਵਿੱਚ ਹੀ ਮੱਕੀ ਬੀਜਣ ਵਾਲੇ ਆ ਗਏ, ਵਿੱਚ ਹੀ ਸਾਡੇ ਯਾਰ ਆ ਬੈਠੇ ਬੈਠੇ ਨੇ, ਯਾਰ ਵੈਲੀ ਸਾਡੇ, ਸਾਡੇ ਯਾਰ ਵੈਲੀ ਦੇਖੋ।
ਵੀਡੀਓ ਨਾ ਬਣਾਈ।
ਉਹ ਵੀਡੀਓ ਨੈਟ ਤੇ ਕਾ ਪਾਈ ਜਾਣਾ ਫਿਰ, ਨੈਟ ਤੇ ਕਾ ਪਾਈ ਜਾਣਾ।
ਉਹ ਚੁੱਪ ਕਰ ਜਾ ਯਾਰ, ਵੀਡੀਓ ਬਣੀ ਜਾਂਦੀ ਹੈ। ਯਾਰ ਵੈਲੀ ਸਾਡੇ ਦੇਖੋ।
ਹਾਂ,
ਆਪ ਨਾਂ ਕੀ ਆਪਣਾ?
ਆਉਣਾ।
ਆਵਣਾ, ਆਵਣਾ ਪ੍ਰਧਾਨ। ਆਪਣਾ ਨਾਂ ਕੀ ਬਾਈ?
ਮੇਰਾ ਨਾਮ ਵਕੀਲ ਸਿੰਘ।
ਵਕੀਲ। ਜੇ ਕਿਸੇ ਨੇ ਕੋਈ ਵੀ ਕੇਸ ਕਚਹਿਰੀ ਦਾ ਕੰਮ ਹੋਵੇ ਤਾਂ ਇਹਨਾਂ ਨੂੰ ਸੰਪਰਕ ਕਰੋ, ਇਹ ਹੈੱਡਕੁਆਟਰ 'ਚ
ਹਾਂ, ਚੱਜ ਨਾਲ।
ਕੇਸ ਕੱਢਣ, ਕੇਸ ਕੱਢਣਗੇ ਤੁਹਾਡਾ ਹਰ ਇੱਕ ਦਾ ਅਫਸਰ ਵੀ ਗੱਲ
ਲੱਗੇ ਹੋਏ ਨੇ। ਹਾਂ, ਇਹ ਬਾਈ ਇਹਦੇ ਵਿੱਚ ਕੀ ਕੁਛ ਪਾਇਆ ਹੋਇਆ ਹੈਗਾ?
ਤਮਾਕੂ ਮਿੱਠਾ ਮਿੱਠਾ ਤਮਾਕੂ ਪਾਇਆ ਹੋਇਆ ਹੁੱਕੇ ਵਾਲਾ
ਆਏ ਹਾਏ,
ਦੱਬਿਆ ਕਰੋ ਇਹਨੂੰ, ਮਿੱਠਾ ਪੈਣ ਵਾਲੇ ਕੌੜਾ ਬਣ ਜੂ ਜੇ ਇੱਧਰ ਭੱਜ ਗਈ।
ਹੈਗਾ।
ਆਹੋ
ਤੂੰ ਤਾਂ ਟਾਂਗਰ ਨੂੰ ਨੱਗ ਲਾ ਤੁਸੀਂ ਕਿਤੇ
ਨਹੀਂ।
ਆਹੋ, ਉਸੇ ਨੂੰ ਕਹਿਣਾ ਮੈਂ ਵੀ ਕੌੜਾ ਹੋ ਜੂ।
ਮਾੜੇ ਤਾਂ ਐਂ ਇੱਥੇ ਐਂ ਕਰ ਲੈ ਕਰ,
ਇੱਧਰ ਰੱਖੋ, ਇੱਧਰ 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 ਰੱਖ, ਇੱਧਰ ਇੱਧਰ
ਕੋਈ ਨੀ।
ਇਹ ਥੱਲੇ ਕਰ ਲੈ, ਥੱਲੇ ਕਰ ਲੈ।
ਰੱਖ, ਇੱਧਰ ਤਹਾਂ ਨਾ ਚੱਕਿਆ ਕਰ, ਇਹਨੂੰ ਭਾਂਜਾ ਮਤਲਬ ਨਾ ਮਕਾਏਗਾ ਸਭ ਕੁਛ ਅਗਲੇ ਦਾ।
ਉਹ ਵਿੱਚ ਬੁੱਚ ਵੜ ਜਾ ਟੋਬੇ ਦੇ।
ਹੋਰ
ਉਹ ਨਹੀਂ ਆਉਣਦੀ, ਖੜ ਜਾ ਯਾਰ।
ਦੇਖੋ ਕਿਤੇ ਮਰਵਾ ਦਿਓ ਜਮੀ ਨੰਗ ਹੋ ਜਾਂਗੇ ਇਸ ਤਾਂ ਬਾਈ।
ਓਏ
ਆ ਬਾਈ, ਇਹਨੇ ਮਾਲਾ ਮੂਲਾ ਕਿਉਂ ਪਾਈਆਂ ਨੇ ਤੂੰ ਗਲ 'ਚ?
ਮਹਾਰਾਜ ਨੰਗ ਨਹੀਂ ਕਰਦਾ।
ਹੈ ਓਏ, ਗਲ 'ਚ ਮਾਲਾ ਕਿਉਂ ਪਾਈਆਂ ਨੇ ਇੰਨੀਆਂ?
ਬਾਬਿਆਂ ਦੀਆਂ।
ਆ ਪੈਨ ਨੂੰ ਭੈਣ ਦੀ ਉਹਦੀ ਚੀਫ ਮਿਨਿਸਟਰ ਲੱਗਿਆ ਤੂੰ।
ਬਾਬੇ ਰਹਿੰਦੇ।
ਹੈ ਓਏ, ਆ
ਐ ਨਹੀਂ ਕਹਿੰਦੇ।
ਆ ਪੈਨ ਨੂੰ ਭੈਣ ਦੀ ਚੀਫ ਮਿਨਿਸਟਰ ਲੱਗਿਆ।
ਉਹ ਬਾਬਾ ਬਾਬਿਆਂ ਦਾ ਹੈ।
ਅੱਛਾ ਅੱਛਾ, ਫੇਰ ਠੀਕ ਹੈ, ਫੇਰ ਮਾਫ ਕਰ ਦੇ ਬਾਈ, ਮਾਫ ਕਰ ਦੇ।
ਬਾਬੇ ਦਾ ਹੈ, ਨਹੀਂ।
ਮਾਫ ਮੂਫ ਨਹੀਂ ਹੁੰਦਾ ਹੁਣ ਤਾਂ।
ਮਾਫ ਕਰ ਬਾਬਾ ਜੀ, ਮਾਫ ਕਰ ਦਿਓ ਮੈਨੂੰ।
ਤੈਨੂੰ ਸੁੱਖ ਆਉਂਦੇ ਨੇ ਨਾ ਲਾਲ ਕੱਪੜੇ ਵਾਲੀ ਦੇ, ਸੋਹਣੀ ਕੁੜੀ ਦਿੰਦੀ ਹੈ ਨਾ।
ਆ ਨਾ
ਰਾਤ ਨੂੰ ਸੁੱਤੇ ਪਏ ਨੂੰ ਆਉਂਦੇ ਨੇ ਬਾਰਾਂ ਦੋ।
ਬਾਈ, ਮੇਰਾ ਹੱਥ ਹੱਥ ਦੇਖ ਲੇਗਾ ਯਾਰ?
ਦੋ ਵਜੇ।
ਹੱਥ ਦੇਖ ਲੇਗਾ?
ਤੇਰੀ ਕਿਸਮਤ ਤਾਂ ਬਹੁਤ ਕੁਛ ਸੀ, ਹੁਣ ਹੈ ਨਹੀਂ।
ਕਿਉਂ?
ਹੁਣ ਤੂੰ ਬਹੁਤ ਉਹ ਕਰ।
ਮੰਦੀ ਕਿਸਮਤ ਹੋ ਗਈ ਤੁਹਾਰੀ।
ਮੇਰੇ ਤਾਂ ਪਹਿਲੀ ਕਿਸਮਤ ਮਾੜੀ ਹੈ ਪਤੰਦਰਾ, ਤੂੰ ਹੋਰ ਹੋ ਕਰੀ ਜਾਂਦਾ।
ਹੋਰ ਕਹੀ ਜਾਂਦਾ, ਕਿਸਮਤ ਹੋ ਗਈ ਕਾਲੂ ਇਹਨੂੰ ਝੇੜਾ ਨਾ ਕਰੇ।
ਹੁਣ ਨਾ ਐ ਕਰੀਆਂ ਦੇ। ਚਲਮ ਪੀਂਦੇ ਕੋਲੇ ਨਾ ਹੱਥ ਕਰੀ ਚੰਗਾ।
ਨਾ ਨਾ ਯਾਰ ਆਪਣਾ ਬਾਕੀ।
ਯਾਰ।
ਇਹ ਮੈਂ ਮੈਂ ਪਹਿਲਾਂ ਵੀ ਵੀਡੀਓ 'ਚ ਕਿਹਾ ਹੈਗਾ ਵੀ ਜਿਹੜੇ ਰੱਬ ਦੇ ਬੰਦੇ ਦੇਖੀ, ਜ਼ਰੂਰੀ ਨਹੀਂ ਮੰਦਿਰ 'ਚ ਬੈਠੇ ਹੋਣ, ਗੁਰਦੁਆਰੇ 'ਚ ਬੈਠੇ ਹੋਣ, ਇਹ ਆਮ ਸੜਕਾਂ ਤੇ, ਖੇਤਾਂ 'ਚ, ਰਾਹਾਂ ਤੇ ਵੀ ਮਿਲ ਜਾਂਦੇ ਨੇ ਆਪਾਂ ਨੂੰ। ਇਹ ਪ- ਰੱਬ ਦਾ ਬੰਦਾ ਹੈਗਾ। ਹੱਥ ਦੇਖੀ ਮੇਰੇ ਬਾਬਾ ਜੀ।
ਵਿਆਹ ਹੋਊਗਾ।
ਹੱਥ ਦੇਖ ਤਾਂ ਲੈ।
ਵਿਆਹ ਹੋਊਗਾ ਤੇਰਾ।
ਹੈ?
ਹੋਊਗਾ ਵਿਆਹ ਤੇਰਾ।
ਵਿਆਹ ਤਾਂ ਹੋਊਗਾ, ਕਿ- ਕਿਹਦੇ ਨਾਲ ਹੋਊਗਾ?
ਕਿਸਮਤ ਕਹੇਗਾ ਜ਼ਿਮੀਦਾਰ ਨਹੀਂ ਨਾ।
ਹੈ?
ਜ਼ਿਮੀਦਾਰਾਂ ਦੀ ਕੁੜੀ ਨਾਲ।
ਬਾਹਰੇ ਜਾਊਂਗਾ ਮੈਂ, ਬਾਹਰੇ।
ਬਾਹਰੇ ਜਾਏਗਾ।
ਕਰੋੜਪਤੀ ਬਣੂੰਗਾ, ਕਰੋੜਪਤੀ।
ਬਣੇਗਾ।
ਕਰੋੜਪਤੀ।
ਬਣੇਗਾ, ਬਣੇਗਾ, ਬਣੇਗਾ।
ਲੈਣ ਲੂਣ ਕਿਹੜੀ ਹੁੰਦੀ ਹੈ ਇਹ?
ਹੱਥ ਕਨੀ ਦੇਖਿਆ ਤਾਂ ਹੈ ਨਹੀਂ ਉਹਨੇ।
ਲੈਣ ਲੈਣ ਤਾਂ ਇਸੇ ਹੱਥ ਦੀ ਆ ਕੋਠੀ ਹੈ ਤੇਰੀ ਕੋਠੀ।
ਕਿੰਨੇ ਕਿੰਨੇ ਵਿਆਹ ਹੋਣਗੇ?
ਇੱਕ ਵਿਆਹ ਹੁੰਦਾ।
ਤਿੰਨ ਚਾਰ ਨਹੀਂ ਹੁੰਦੇ?
ਨਾ, ਇੱਕ ਹੁੰਦਾ।
ਤਿੰਨ ਚਾਰ ਕਰਾ ਦੇ ਯਾਰ।
ਤਿੰਨ ਚਾਰ ਨਹੀਂ ਹੁੰਦੇ।
ਅੱਛਾ।
ਤਿੰਨ ਚਾਰ ਕਰ ਕਰਾ ਕੇ ਤੂੰ ਕਿੱਥੋਂ ਸਾਂਭ ਲਏਂਗਾ? ਇੱਕੋ
ਕੋਈ ਨਹੀਂ ਸਾਹਮਣੇ ਉਹਦੇ ਕਹਿੰਦਾ ਰੱਬ ਨੇ ਕਹਿੰਦਾ ਸੀ, ਕਹਿੰਦਾ ਮੇਰੇ ਦੋ ਤਿੰਨ ਢਿੱਡ ਲਾ ਦੇ ਦੋ ਬਾਣੀਆਂ ਕਹਿੰਦਾ।
ਹਾਂ।
ਕਹਿੰਦਾ ਕੋਈ ਨਹੀਂ ਪੂਰਾ ਹੋਣਾ, ਕਹਿੰਦਾ ਕੋਈ ਨਹੀਂ ਪੂਰਾ ਹੋਣਾ।
ਤੂੰ ਕਿੱਥੋਂ ਸਾਂਭ ਲਏਂਗਾ?
ਆਹ ਦੇਖ ਲੈ, ਆਪਾਂ ਤੇ ਕੋਈ ਨਹੀਂ ਪੂਰਾ ਹੁੰਦਾ, ਉਹ ਖਰਾਬ ਹੈ ਇਹ।
ਸਾਡੀ ਮੱਕੀ ਵਿਕ ਚੁੱਕੀ ਹੈ ਜੀ। ਹੁਣ ਬਾਈ ਜੀ ਸਾਡੇ ਜਾ ਰਹੇ ਨੇ। ਸਾਡਾ ਵੀ ਘਟ ਗਿਆ ਸੀਗਾ, ਅਸੀਂ ਲੈ ਕੇ ਆਏ ਹਾਂ ਤੇ ਹੁਣ ਫਾਈਨਲੀ ਕੰਮ ਨਿਬੜ ਗਿਆ ਤੇ ਸਭ ਨੂੰ ਲੱਖ ਲੱਖ ਵਧਾਈਆਂ।